ਦੋਸਤੋ, ਅੱਜ ਦੀ ਵੀਡੀਓ ਆਪਾਂ ਬਣਾ ਰਹੇ ਹਾਂ ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ। ਪਾਸੇ ਆਸੇ ਦੇ ਪਿੰਡਾਂ ਦੀ ਜੇਕਰ ਆਪਾਂ ਗੱਲ ਕਰੀਏ, ਇੱਕ ਪਾਸੇ ਸੈਦੋਕੇ ਰਹਿ ਜਾਂਦਾ ਤੇ ਦੀਨਾ ਕਾਂਗੜ, ਜਿਵੇਂ ਕਿ ਜਫਰਨਾਮਾ ਸਾਹਿਬ ਮਸ਼ਹੂਰ ਆ, ਤੇ ਇੱਕ ਪਾਸੇ ਸਲਾਬਤਪੁਰਾ ਰਹਿ ਜਾਂਦਾ। ਤੇ ਇਹ ਆਸੇ-ਪਾਸੇ ਦੇ ਪਿੰਡ ਆ। ਤੇ ਸਾਹਮਣੇ ਜਿਹੜੀ ਤੁਸੀਂ ਝੋਟੀ ਦੇਖ ਰਹੇ ਹੋ, ਇਹ ਵਿਕਾਊ ਆਗੀ। ਚੰਗੇ ਸੀਮਨ ਦੀ ਆਪ ਆ ਤੇ ਅੱਗੇ ਜਿਹੜਾ ਸੀਮਨ ਇਹਦੇ ਲੱਗਿਆ ਵਾ, ਉਹ ਵੀ ਚੰਗਾ ਲੱਗਿਆ ਵਾ। ਤੇ ਆਪਾਂ ਸਾਰਾ ਬਾਈ ਤੋਂ ਪੁੱਛਾਂਗੇ ਤੇ ਬਾਕੀ ਸਾਰੀ ਡਿਟੇਲ ਆਪਾਂ ਲੈ ਕੇ ਦੇਵਾਂਗੇ। ਜਿਹਨੂੰ ਪਸੰਦ ਆਉਂਦੀ ਆ, ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, ਇਸ ਨੰਬਰ ਦੇ ਉੱਤੇ ਤੁਸੀਂ ਕੰਟੈਕਟ ਕਰਕੇ ਝੋਟੀ ਨੂੰ ਖਰੀਦ ਸਕਦੇ ਹੋ। ਤੇ ਬਾਕੀ ਕੋਈ ਵਪਾਰ ਦਾ ਕੰਮ ਨਹੀਂ ਹੈਗਾ ਗਾ, ਜਿਵੇਂ ਘਰ ਦੀ ਲੋੜ ਵਾਸਤੇ ਪਸ਼ੂ ਰੱਖੇ ਹੁੰਦੇ ਹੈਗੇ, ਇਦਾਂ ਪਸ਼ੂ ਰੱਖੇ ਹੋਏ ਹੈਗੇ ਤੇ ਵਪਾਰ ਦਾ ਕੋਈ ਕੰਮ ਨਹੀਂਗਾ। ਤੇ ਜਿਹਨੂੰ ਪਸੰਦ ਆਉਂਦੀ ਹੈ, ਤੁਸੀਂ ਕੰਟੈਕਟ ਕਰ ਸਕਦੇ ਹੋ ਇਸ ਨੰਬਰ ਦੇ ਉੱਤੇ ਜਿਹੜਾ ਸਕਰੀਨ ਦੇ ਉੱਤੇ ਚੱਲੀ ਜਾਂਦਾ ਗਾ। ਤੇ ਬਾਕੀ ਦਿਨ ਹਜੇ ਇਹਨੇ ਕਾਫੀ ਲੈ ਜਾਣੇ ਹੈਗੇ, 9-10 ਦਿਨਾਂ ਦੀ ਹਜੇ ਇਹ ਕੱਚੀ ਹੈਗੀ। 22 ਤਰੀਕ ਨੂੰ ਇਹਦੇ ਦਿਨ ਪੂਰੇ ਹੈਗੇ ਤੇ ਬਾਕੀ ਕੁਛ ਕੁ ਦਿਨ ਉੱਤੇ ਲੈ ਜੂਗੀ। ਤੇ ਬਾਕੀ ਆਜੋ ਆਪਾਂ ਬਾਈ ਨਾਲ ਸਾਰੀ ਗੱਲਬਾਤ ਕਰਾਉਂਦੇ ਆ ਤੇ ਤੁਹਾਨੂੰ ਡਿਟੇਲ ਲੈ ਕੇ ਦਿੰਨੇ ਆ ਤੇ ਤੁਹਾਨੂੰ ਆਪਾਂ ਤੋਰ ਕੇ ਵੀ ਦਿਖਾਵਾਂਗੇ। ਜਿਹਨੂੰ ਪਸੰਦ ਆਉਂਦੀ ਹੈ, ਤੁਸੀਂ ਆਪਦੀ ਸਮਝ ਨਾਲ ਖਰੀਦ ਸਕਦੇ ਹੋਗੇ ਤੇ ਇੱਥੇ ਆ ਕੇ ਆਪਦੀ ਤਸੱਲੀ ਕਰਕੇ ਤੇ ਫੇਰ ਤੁਸੀਂ ਝੋਟੀ ਨੂੰ ਖਰੀਦ ਸਕਦੇ ਹੋਗੇ। ਝੋਟੀ ਚੰਗੀ ਹੈਗੀ ਤੇ ਬਾਕੀ ਆਪਾਂ ਡਿਟੇਲ ਸਾਰੀ ਬਾਈ ਤੋਂ ਲੈਨੇ ਆ ਤੇ ਕਰਾਉਂਦੇ ਆ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ, ਆਪਣਾ ਪਹਿਲਾਂ ਇੱਕ ਵਾਰੀ ਐਡਰੈਸ ਦੱਸ ਦਿਓ, ਵੈਸੇ ਤਾਂ ਮੈਂ ਦੱਸਦਾ ਇੱਕ ਵਾਰੀ।
ਪਿੰਡ ਬਾਈ ਜੀ ਆਪਣਾ ਆਦਮਪੁਰਾ।
ਠੀਕ ਹੈ ਜੀ।
ਤਹਿਸੀਲ ਫੂਲ ਆ।
ਜ਼ਿਲ੍ਹਾ ਬਠਿੰਡਾ।
ਬਠਿੰਡਾ ਹੈ ਜੀ।
ਠੀਕ ਹੈ। ਤੇ ਜਿਹੜੀ ਆਪਾਂ ਇਹ ਝੋਟੀ ਵੇਚਣ ਲੱਗੇ ਆਂਗੇ, ਇਹਦੀ ਕੀ ਡਿਟੇਲ ਆ? ਕਿਹੜੇ ਸੂਏ ਸੂਣਾ ਇਹਨੇ?
ਵੀਰ ਜੀ, ਇਹਨੇ ਦੂਜੇ ਸੂਏ ਸੂਣਾ ਗਾ।
ਠੀਕ ਆ, ਦੂਜੇ ਸੂਏ ਸੂਣਾ। ਹਾਂ। ਹੈ ਆਪਣੇ ਘਰ ਦੀ ਕੋਈ ਆ ਨਾ?
ਹਾਂ, ਘਰ ਦੀ ਆ ਬਾਈ ਆਪਣੀ।
ਠੀਕ ਆ। ਤੇ ਕਿੰਨੇ ਦਿਨਾਂ ਦੀ ਕੱਚੀ ਹਜੇ ਇਹ?
ਬਾਈ ਜੀ, 22 ਤਰੀਕ ਨੂੰ ਦਿਨ ਪੂਰੇ, ਮੰਨ ਲਓ 8-9 ਦਿਨ ਹਲੇ ਰਹਿ ਗਏ ਆ ਇਹਦੇ।
8-9 ਦਿਨ ਪਏ ਆ ਤੇ ਬਾਕੀ ਉੱਤੇ ਲਿਜਾ ਸਕਦੀ ਆ ਨਾ?
ਹਾਂ, ਉੱਤੇ ਪਸ਼ੂ ਲਈ ਜਾਂਦਾ 5-4 ਦਿਨ ਤਾਂ ਮਾਮੂਲੀ ਗੱਲ।
ਠੀਕ ਆ, ਮਤਲਬ ਵੀ 13-14 ਦਿਨ, 15 ਦਿਨ ਨੂੰ ਲਿਜਾ ਸਕਦੀ ਆ, ਹਨਾ? ਵੀ ਹਜੇ ਕਾਫੀ ਦਿਨਾਂ ਦੀ ਕੱਚੀ ਆ।
ਹਾਂਜੀ, ਹਾਂਜੀ।
ਠੀਕ ਆ। ਤੇ ਸੀਮਨ ਕਿਹੜੇ ਦੀ ਆ ਇਹ ਆਪ?
ਇਹ ਆਪ ਹੈਗੀ ਆ ਬਾਈ ਜੀ ਅਰਜਨ ਕੁੰਗੜ ਦੀ।
ਆਪ ਹੈਗੀ ਹਰਿਆਣੇ ਵਾਲੇ ਅਰਜਨ ਕੁੰਗੜ ਦੀ।
ਹਾਂਜੀ, ਹਾਂਜੀ।
ਠੀਕ ਆ। ਤੇ ਜਿਹੜਾ ਇਹਦੇ ਸੀਮਨ ਇਹਦੇ ਲੱਗਿਆ ਵਾ, ਉਹ ਕਿਹੜਾ ਲੱਗਿਆ ਗਾ?
ਉਹ ਬਾਈ ਆਰਟਨ ਦਾ ਜੀ।
ਉਹ ਆਰਟਨ ਦਾ ਲੱਗਿਆ ਵਾ।
ਹਾਂਜੀ, ਹਾਂਜੀ।
ਠੀਕ ਆ। ਤੇ ਪਹਿਲੇ ਸੂਏ ਇਹਨੇ ਦੁੱਧ ਕਿੰਨਾ ਕੱਢਿਆ?
ਪਹਿਲੇ ਸੂਏ ਆਪਣੇ ਕੋਲੇ ਬਾਈ ਇਹਨੇ 13 ਪਲੱਸ ਦਿੱਤਾ ਜੀ।
13 ਤੋਂ ਉੱਪਰ ਉੱਪਰ ਦਿੱਤਾ।
ਹਾਂ, ਤੋਲ ਕੇ ਜੀ।
ਠੀਕ ਆ, ਵੀ ਜਾਣੀ ਤੁਸੀਂ ਇੰਨਾ ਤੋਲਿਆ।
ਹਾਂ, ਜਮਾ ਤੋਲ ਕੇ ਬਾਈ।
ਠੀਕ ਆ। ਤੇ
ਕਿਉਂਕਿ ਜਿਹੜੀ ਮਾਂ ਸੀ, ਉਹਦੇ ਥੱਲੇ ਵੀ ਚੰਗਾ ਦੁੱਧ ਸੀ, ਜਾਣੀ ਕਿ 17-18 ਲੀਟਰ ਦੁੱਧ ਵਾਲੀ ਸੀ, ਆਪਾਂ ਭਾਈ ਉੱਤੇ ਸੇਲ ਕਰਤੀ ਪਰ ਉਹ।
ਅੱਛਾ, ਮਾਂ ਦਾ ਰਿਕਾਰਡ 17-18 ਲੀਟਰ ਦਾ ਹੈਗਾ।
17 ਤੋਂ 18 ਦੇ ਸੰਨ ਜਾਣੀ ਇੰਨਾ ਦੁੱਧ ਦਿੰਦੀ ਸੀ।
ਇੰਨਾ ਸੀਗਾ। ਠੀਕ ਆ, ਜਾਣੀ ਆਪਾਂ ਸੇਲ ਕਰਤੀ ਹੂੰ।
ਹਾਂ, ਸੇਲ ਕਰਤੀ ਪਰ ਵੇਚ।
ਠੀਕ ਆ। ਤੇ ਇਹਦੇ ਤੋਂ ਵੀ ਅੱਗੇ ਉਮੀਦ ਚੰਗੀ ਆ ਹਨਾ?
ਹਾਂ ਬਾਈ, ਜੇ ਮੰਨ ਲਓ ਤੁਸੀਂ ਹੁਣ ਜੇ ਚੰਗੇ ਜਾਨਵਰ ਦੀ ਹੈ ਤਾਂ ਫਿਰ ਚੰਗੀ ਉਮੀਦ ਹੀ ਰੱਖ ਸਕਦੇ ਹਾਂ ਆਪਾਂ।
ਸਹੀ ਗੱਲ ਆ। ਤੇ
ਅੰਦਾਜ਼ਾ ਵੀ ਆਪਦੀ ਮਾਂ ਦੇ ਬਰੋਬਰ ਤਾਂ ਜਾਊਗੀ।
ਆਪਦੀ ਮਾਂ ਦੇ ਬਰੋਬਰ ਵੀ ਇਸ ਸੂਏ ਚ ਜਾ
ਪਹਿਲੇ ਸੂਏ ਇੰਨਾ ਦਿੱਤਾ, ਹੁਣ ਹੱਕ ਬਣਦਾ ਦੂਜੇ ਸੂਏ ਦਾ ਦੁੱਧ ਦਾ।
ਹਾਂ, ਵੀ ਇੰਨਾ ਕੁ ਜਾਣੀ ਕੱਢ ਦੂਗੀ, ਹਨਾ?
ਕੱਢ ਲੂਗੀ, ਕੱਢ ਲੂਗੀ।
ਠੀਕ ਆ, ਤੇ ਬਾਕੀ ਸੇਵਾ ਦੇ ਉੱਤੇ ਹੁੰਦਾ ਹਨਾ?
ਬਾਕੀ ਸੇਵਾ ਤੇ ਨਿਰਭਰ ਆ ਬਾਈ।
ਠੀਕ ਆ।
ਜਿੰਨਾ ਆਪਾਂ ਪਾਵਾਂਗੇ ਓਨਾ ਹੀ ਕੱਢਣਾ ਹੈਗਾ ਪਸ਼ੂ ਨੇ ਤਾਂ।
ਸਹੀ ਗੱਲ ਆ, ਬਾਕੀ ਸੇਵਾ ਤੇ ਡਿਪੈਂਡ ਆ। ਤੇ ਖੋਲੀਂ ਇੱਕ ਵਾਰੀ, ਆਪਾਂ ਤੁਹਾਨੂੰ ਗੇੜਾ ਦਵਾ ਦਈਏ।
ਤੇ ਦੋਸਤੋ, ਡਿਟੇਲ ਆਪਾਂ ਤੁਹਾਨੂੰ ਤਕਰੀਬਨ ਸਾਰੀ ਲਈ ਦਿੱਤੀ ਹੈਗੀ ਤੇ ਤੁਹਾਨੂੰ ਆਪਾਂ ਤੋਰ ਕੇ ਦਿਖਾ ਦਿੰਦੇ ਆ ਇੱਕ ਵਾਰੀ, ਤੇ ਤੁਸੀਂ ਜੱਜਮੈਂਟ ਕਰ ਲਿਓ ਕੱਦ ਕਾਠੀ ਦੀ। ਤੇ ਕੱਦ ਕਾਠ ਬਹੁਤ ਹੈਗਾ ਤੇ ਸਿੰਗਾਂ ਦੀ ਵੀ ਕੁੰਡੀ ਆ, ਤੁਸੀਂ ਦੇਖ ਸਕਦੇ ਹੋ। ਤੇ ਬਾਡੀ ਬਣਤਰ ਪੂਰੀ ਚੰਗੀ ਹੈਗੀ, ਬੁੱਲਾਂ ਵਰਗੀ ਪਈ ਆ। ਬਾਕੀ ਸੰਭੀ ਪਲੀ ਵੀ ਬਹੁਤ ਚੰਗੀ ਆ, ਕਿਸੇ ਪਾਸੇ ਕੋਈ ਲਿੱਸੀ ਨਹੀਂ ਹੈਗੀ। ਤੇ ਬੈਕ ਸਾਈਡ ਤੋਂ ਤੁਸੀਂ ਪਿੱਠ ਪੁੜਾ ਵੀ ਦੇਖ ਸਕਦੇ ਹੋ, ਪੂਰੀ ਚੌੜੀ ਹੈਗੀ। ਤੇ ਬਾਕੀ ਤੁਸੀਂ ਅਡਰ ਦੇਖ ਸਕਦੇ ਹੋ, ਹਜੇ ਕੱਚੀ ਆ ਕਾਫੀ ਦਿਨਾਂ ਦੀ, ਤੇ ਅਡਰ ਇਹਨੇ ਬਣਾਉਣਾ ਸਟਾਰਟ ਕਰਤਾ। ਤੇ ਬਾਕੀ ਵਿੱਥੀ ਵੁੱਥੀ ਦੇਖ ਸਕਦੇ ਹੋ, ਵਿੱਥੀ ਬਹੁਤ ਆ ਥਣਾਂ ਦੇ ਵਿੱਚ ਤੇ ਥਣਾਂ ਦਾ ਸਾਈਜ਼ ਵੀ ਬਹੁਤ ਚੰਗਾ ਹੈਗਾ। ਬਹੁਤ ਸੋਹਣੀ ਝੋਟੀ ਹੈਗੀ, ਬਿਊਟੀ ਦੇ ਵਿੱਚ ਵੀ ਆ ਤੇ ਦੁੱਧ ਪੱਖੋਂ ਵੀ ਚੰਗੀ ਹੈਗੀ। ਤੇ ਬਾਕੀ ਤੁਸੀਂ ਆਪਦੀ ਸਮਝ ਦੇ ਨਾਲ ਖਰੀਦਣੀ ਹੈਗੀ ਤੇ ਆਪਾਂ ਨੂੰ ਕੋਈ ਕਮੀ ਨਹੀਂ ਦਿਸਦੀ ਇਹਦੇ ਵਿੱਚ, ਸਾਰੇ ਪੱਖਾਂ ਤੋਂ ਪੂਰੀ ਹੈਗੀ। ਥਣ ਤੁਸੀਂ ਫੇਰ ਦੇਖ ਸਕਦੇ ਹੋ, ਥਣਾਂ ਦਾ ਸਾਈਜ਼ ਵੀ ਬਹੁਤ ਚੰਗਾ ਹੈਗਾ, ਨਾ ਜ਼ਿਆਦਾ ਲੰਮੇ ਆ ਤੇ ਨਾ ਹੀ ਜ਼ਿਆਦਾ ਛੋਟੇ ਹੈਗੇ। ਤੇ ਵਿੱਥੀ ਵੀ ਬਹੁਤ ਹੈਗੀ, ਜਦੋਂ ਬਣੂਗੀ ਤੇ ਪੂਰੀ ਵਧੀਆ ਇਹਨੇ ਤਿਆਰ ਹੋ ਜਾਣਾ ਹੈਗਾ। ਤੇ ਬਾਕੀ ਜੇ ਆਪਾਂ ਰੇਟ ਦੀ ਗੱਲ ਕਰੀਏ ਤੇ ਰੇਟ ਆਪਾਂ ਬਾਈ ਤੋਂ ਪੁੱਛ ਲੈਂਦੇ ਆ ਵੀ ਕੀ ਰੇਟ ਆ ਇਹਦਾ। ਰੇਟ ਕੀ ਰੱਖਿਆ ਬਾਈ ਇਹਦਾ?
ਰੇਟ ਬਾਈ ਜੀ ਮੌਕੇ ਤੇ ਆ।
ਅੱਛਾ, ਫੋਨ ਤੇ ਕਰੋਗੇ?
ਹਾਂ, ਫੋਨ ਤੇ ਕਰਾਂਗੇ। ਬਾਕੀ ਇਹ ਕੱਚੀ ਆ ਦੋ ਤਿੰਨ ਦਿਨਾਂ ਦੀ, ਫਿਰ ਬਾਈ ਪੁੱਛਣ ਲੱਗ ਜਾਂਦੇ ਕਮੈਂਟਾਂ 'ਚ ਵੀ ਰੇਟ ਕਿਉਂ ਨਹੀਂ ਦੱਸ ਰਹੇ।
ਠੀਕ ਆ, ਜ਼ਿਆਦਾਤਰ ਕਮੈਂਟ ਆਈਂ ਆਉਂਦੇ ਆ ਵੀ ਰੇਟ ਵੀ ਵੀਡੀਓ 'ਚ ਨਹੀਂ ਉਹ ਹੁੰਦਾ, ਹਨਾ?
ਹਾਂਜੀ, ਹਾਂਜੀ।
ਕੱਚੀ ਕਰਕੇ ਆ?
ਕੱਚੀ ਕਰਕੇ ਬਸ।
ਠੀਕ ਆ, ਵੀ ਜਾਣੀ ਵਾਹਵਾ ਦਿਨਾਂ ਦੀ ਕੱਚੀ ਆ, ਹਨਾ?
ਵਾਹਵਾ ਦਿਨਾਂ ਦੀ ਕੱਚੀ।
ਵੀ ਮੌਕੇ ਤੇ ਬਣੂਗੀ ਤਾਂ ਅੰਦਾਜ਼ਾ ਲੱਗ ਜੂ, ਹਨਾ?
5-4 ਦਿਨਾਂ 'ਚ ਬਾਈ ਤਿਆਰ ਹੋ ਜਾਣਾ। ਸਾਨੂੰ ਪਤਾ ਆਪਦੇ ਘਰ ਦੇ ਰਵੇ ਦਾ ਵੀ ਕਿੰਨਾ ਕੁ ਟਾਈਮ ਲੈ ਜੂ। 5-4 ਦਿਨਾਂ 'ਚ ਨਾ ਤਿਆਰ ਹੋ ਜਾਣਾ।
ਠੀਕ ਆ, ਵੀ ਜਾਣੀ ਐ ਇੰਨੇ ਦਿਨਾਂ 'ਚ ਤਿਆਰ ਹੋ ਜੂਗੀ। ਠੀਕ ਆ, ਵੀ ਰੇਟ ਕਨਫਰਮ, ਜਿਹੜਾ ਵੀ ਚਾਹਵਾਨ ਆ ਉਹ ਤੁਹਾਨੂੰ ਫੋਨ ਤੇ ਪੁੱਛ ਸਕਦਾ, ਹਨਾ?
ਤੇ ਪੁੱਛ ਸਕਦਾ।
ਠੀਕ ਆ, ਇੱਕ ਵਾਰੀ ਨੰਬਰ ਬੋਲ ਦਿਓ।
94637।
94637।
88153।
88153।
98726।
98726।
8009।
8009। ਠੀਕ ਹੈ ਜੀ, ਧੰਨਵਾਦ। ਲਓ ਵੀ ਦੋਸਤੋ, ਇਸ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਬਾਕੀ ਹੋਰ ਵੈਸੇ ਤਾਂ ਡਿਟੇਲ ਤੁਹਾਨੂੰ ਸਾਰੀ ਆਪਾਂ ਦੱਸ ਹੀ ਦਿੱਤੀ ਆ, ਬਾਕੀ ਕੋਈ ਹੋਰ ਡਿਟੇਲ ਪੁੱਛਣੀ ਹੈ ਤਾਂ ਤੁਸੀਂ ਬਾਈ ਦੇ ਨਾਲ ਕੰਟੈਕਟ ਕਰ ਸਕਦੇ ਹੋ ਤੇ ਤੁਸੀਂ ਆਪਦੀ ਇੱਥੇ ਆ ਕੇ ਤਸੱਲੀ ਕਰ ਸਕਦੇ ਹੋ। ਕਈ ਵਾਰੀ ਵੀਡੀਓ ਦੇ ਵਿੱਚ ਓਨੀ ਜੱਜਮੈਂਟ ਨਹੀਂ ਹੁੰਦੀਗੀ। ਤੇ ਝੋਟੀ ਚੰਗੀ ਹੈਗੀ, ਕਿਸੇ ਪੱਖ ਤੋਂ ਕੋਈ ਕਮੀ ਨਹੀਂ ਦਿਸਦੀ ਇਹਦੇ ਵਿੱਚ। ਤੇ ਬਾਕੀ ਆਪਦੀ ਤੁਸੀਂ ਤਸੱਲੀ ਦੇ ਨਾਲ ਖਰੀਦ ਸਕਦੇ ਹੋ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਹੈ ਜੀ।